ਸਾਨੂੰ ਬੱਸ ਤਾਂ ਕੋਈ ਮਿਲਦੀ ਨਹੀਂ ਪਈਗੀ, ਬੱਸ ਤਾਂ ਹੱਥ ਜਾ ਨਹੀਂ ਰਹੀ, ਗੱਡੀ ਵਾਲਾ ਪੈਸੇ ਬਹੁਤ ਮੰਗਦਾ ਪਿਆ। ਦੇਖੋ ਪਿੱਛੇ ਅਸੀਂ ਪੈਦਲ ਹੀ ਚੱਲ ਪਏ, ਫਿਰ ਪਹੁੰਚ ਗਏ ਇੱਧਰ ਝਰਨੇ ਤੇ। ਦੇਖੋ ਨਜ਼ਾਰੇ ਦੋਸਤੋ, ਚੱਲ ਪਏ ਟਰੈਕ ਤੇ ਫਿਰ ਖੀਰ ਗੰਗਾ, ਪਰ ਇਸ ਵਾਰ ਹੁਣ ਚੱਲ ਹੀ ਪਏ। ਇਹ ਹੈ ਜੀ, ਇਹ ਪਹਾੜਾਂ ਦੇ ਵਿੱਚ ਦੀ ਜਾਣਾ। ਤੇ ਅਸੀਂ ਤੋਸ ਪਹੁੰਚ ਗਏ ਬਰਸੈਣੀ ਤੋਂ ਅੱਗੇ। ਆਹ ਰਸਤੇ ਜਾਣ ਲੱਗੇ ਆ, ਤੁਸੀਂ ਦੇਖੋ ਇਹ ਟਰੈਕ ਕਿਹੜਾ ਸੌਖੇ ਹੁੰਦੇ ਆ। ਦੇਖੋ ਆਹ ਰਸਤਾ, ਇੱਧਰ ਵਾਟਰਫਾਲ ਆ ਤੇ ਆਹ ਰਸਤਾ ਜੋ ਲੱਕੜ ਦਾ ਪੁਲ ਬਣਿਆ ਵਾ, ਇਹਦੇ ਉੱਤੋਂ ਦੀ ਅਸੀਂ ਕ੍ਰਾਸ ਕਰਕੇ ਆਏ ਆ। ਤੁਹਾਨੂੰ ਦਿਖਾਉਣ ਲੱਗੇ ਆ ਉਹ ਕਿ ਬਹੁਤ ਹੀ ਹੁਣ ਲੁਪਤ ਹੋ ਰਹੀ ਆ ਲੱਕੜ ਦੇ ਘਰ। ਇਹ ਸਾਨੂੰ ਖੀਰ ਗੰਗਾ ਵਾਲੇ ਟਰੈਕ ਤੇ ਮਿਲੇ ਆਗੇ, ਨਕਤਾਨ ਵਿਲੇਜ ਆ। ਇਹ ਇੱਕ ਦਰਖਤ ਆ, ਦੇਖੋ ਇੰਨਾ ਖਾਲੀ ਆ ਵਿੱਚੋਂ। ਤੇ ਆਹ ਤੁਹਾਨੂੰ ਦੂਰ ਤੋਂ ਦਿਖਾਉਨੇ ਆ, ਇਹ ਦਰਖਤ ਦੇ ਵਿੱਚ ਇੱਕ ਗੁਫਾ ਬਣੀ ਵੀ ਆ। ਦੇਖੋ ਕਿੱਡਾ ਉੱਪਰ ਤੱਕ ਦਰਖਤ ਆ। ਇਹ ਆ ਖੀਰ ਗੰਗਾ ਦਾ ਟਰੈਕ ਦਾ ਰਸਤਾ, ਇੰਨਾ ਮੁਸ਼ਕਲ ਆ, ਇਹਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ। ਜਿੱਦਾਂ ਕਿ ਤੁਸੀਂ ਉਹ ਦੇਖ ਰਹੇ ਹੋ, ਪੱਥਰ ਵਿੱਚ ਦੀ ਦੋ ਦਰਖਤਾਂ ਵਿੱਚ ਦੀ ਲੰਘਣਾ ਪੈਣਾ। ਮੈਨੂੰ ਇੱਕ ਦੇਖੋ ਛੋਟਾ ਜਿਹਾ ਪੁਲ ਮਿਲਿਆ ਖੀਰ ਗੰਗਾ ਟਰੈਕ ਤੇ। ਤੋਂ ਇੱਥੋਂ ਨਿਕਲਣਾ ਵੀ ਜ਼ਰੂਰੀ ਆ, ਰਾਤ ਪਏ ਤੋਂ ਕਹਿੰਦੇ ਭਾਲੂ ਆਉਂਦੇ ਆ ਇੱਥੇ। ਦੇਖੋ ਜਿਹੜੇ ਫਿਲਮਾਂ 'ਚ ਦੇਖਦੇ ਹੁੰਦੇ ਆਪਾਂ ਸੀਨ, ਚਾਰੇ ਪਾਸੇ ਦਰਖਤ ਹੀ ਦਰਖਤ, ਦਰਖਤ ਹੀ ਦਰਖਤ। ਹੁਣ ਅਸੀਂ ਇੱਥੋਂ ਆਏ ਆ, ਆਹ ਦੇਖੋ ਸਿੱਧੀ ਚੜ੍ਹਾਈ ਚੜ੍ਹ ਕੇ। ਦੇਖੋ ਖੀਰ ਗੰਗਾ ਟਰੈਕ ਤੇ ਲਾਸਟ ਪੁਆਇੰਟ ਰੁਦਰਨਾਗ ਵਿਲੇਜ ਆ ਤੇ ਇੱਥੇ ਫੂਡ ਪੁਆਇੰਟ ਬਣੇ ਆ ਬਹੁਤ ਹੀ ਸੁੰਦਰ। ਤੇ ਉੱਪਰ ਬਰਫ਼ ਵਾਲੀ ਪਹਾੜੀ ਹੈ ਜਿੱਦਾਂ ਤੁਸੀਂ ਦੇਖ ਰਹੇ ਹੋ। ਨੇਚਰ ਦੇਖੋ ਕਿੰਨਾ ਖੂਬਸੂਰਤ ਹੈ। ਵੀ ਦੋਸਤੋ ਟੈਂਟ ਹੋ ਗਿਆ ਆਪਣਾ ਰੈਡੀ। ਆਹ ਟੈਂਟ ਲੱਗ ਗਿਆ ਪਹਾੜਾਂ 'ਚ। ਦੇਖੋ ਇੱਧਰ ਬਰਫ਼ਬਾਰੀ ਦੇਖੋ ਕਿੰਨੀ ਖੂਬਸੂਰਤੀ। ਦੇਖੋ ਇੱਧਰ ਹੁਣ ਜੋ ਧੁੱਪ ਪੈ ਰਹੀ ਆ, ਦੇਖੋ ਬਰਫ਼ ਕਿਵੇਂ ਚਮਕਦੀ। ਉਹ ਸਾਹਮਣੇ ਬਰਫ਼ ਤੱਕ ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਾ ਕੇ ਆਵਾਂਗੇ ਹੁਣੀ। ਇੱਧਰ ਟੈਂਟ ਦੂਜੇ ਕੈਂਪਿੰਗ ਆ ਪੈਸਿਆਂ ਵਾਲੇ, ਪੈਸੇ ਆਪਾਂ ਦੇਣੇ ਨਹੀਂ ਤੇ ਆਪਾਂ ਫਿਰ ਫ੍ਰੀ ਵਾਲਾ ਟੈਂਟ ਆਪਾਂ ਨੇ ਲੈ ਕੇ ਆਏ ਸੀ। ਵਜਨ ਚੱਕ ਕੇ ਤਾਂ ਹੀ ਲੈ ਕੇ ਆਏ ਆਪਾਂ, ਕੰਮ ਆ ਗਿਆ ਸਾਡੇ ਵਜਨ ਚੱਕਿਆ ਤੇ, ਨਹੀਂ ਇੱਥੇ ਫਿਰ ਪੈਸੇ ਬਹੁਤ ਦੇਣੇ ਪੈਂਦੇ ਆ। ਕਿੱਦਾਂ ਦਾ ਮਾਹੌਲ ਆ, ਠੰਡ ਬਹੁਤ ਹੋਈ ਵੀ ਆ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ?
ਸੁਬਾਹ ਹੋ ਗਈ ਸੀ, ਠੰਡ ਬਹੁਤ ਜ਼ਿਆਦਾ ਤੇ ਰਾਤ ਸਨੋਫਾਲ ਵੀ ਹੋਈ ਆ ਥੋੜੀ ਥੋੜੀ, ਪਰ ਜਿੱਥੇ ਅਸੀਂ ਸੁੱਤੇ ਆ ਇੱਥੇ ਤਾਂ ਨਹੀਂ ਹੋਈ, ਉੱਪਰ ਹੀ ਹੋਈ ਆ, ਜਿੱਦਾਂ ਕਿ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ। ਇੱਧਰ ਵੀ ਥੋੜੀ ਥੋੜੀ ਹੋਈ ਆ, ਕੱਲ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਘੱਟ ਸੀ, ਤੇ ਇੱਧਰ ਤਾਂ ਕੁਝ ਜ਼ਿਆਦਾ ਹੀ ਹੋਈ ਵੀ ਆ। ਇੱਧਰਲੇ ਪਾਸੇ ਦੇਖੋ, ਇਹ ਆਪਣਾ ਟੈਂਟ ਹੈ ਜਿੱਥੇ ਆਪਾਂ ਰਾਤ ਸੁੱਤੇ ਆ ਜੀ। ਆ ਪੱਥਰ ਦੀ ਓਟ ਸਾਨੂੰ ਹਵਾ ਨੇ ਬਚਾਇਆ ਬਹੁਤ।